ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ, Khalsa Cloth House, ਪਿੰਡ ਖਡਿਆਲ, ਗਰਮੀਆਂ ਦਾ ਤੋਹਫਾ, ਗਰਮੀਆਂ ਦੀ ਸੇਲ ਲਾਤੀ ਆਪਾਂ ਨੇ। ਇਹ ਦੇਖੋ ਚੀਜ਼ਾਂ, ਸੂਟ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲੇ ਹਾਜ਼ਰ ਹੋ ਗਏ ਨੇ। ਦੇਖੋ ਜੀ, ਬਰੀਕ ਬੂਟੀ ਦੇ ਵਿੱਚ ਪੂਰਾ ਬ੍ਰਾਂਡਡ ਸੂਟ ਹੈ ਜੀ, ਕੰਨੀ ਤੇ ਮੋਹਰ ਆਊ ਸਾਰਿਆਂ ਦੇ, ਕੋਈ ਦੇਸੀ ਦੂਸੀ ਕੰਮ ਨਹੀਂ ਹੈਗਾ ਵੀ ਇਸ ਤਰ੍ਹਾਂ ਹੀ ਵੇਚਦੇ ਆ। ਬਹੁਤ ਵਧੀਆ ਬ੍ਰਾਂਡ ਦੇ ਮਾਲ ਵੇਚਦੇ ਆਪਾਂ ਸਾਰੇ। ਹੀਨਾ ਕੰਪਨੀ ਦਾ, ਸਾਰੀ ਕੰਨੀ ਦੇ ਉੱਪਰ ਆਊ ਮੋਹਰ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆਉਣਗੇ ਇਹਨਾਂ ਵਿੱਚ। ਆਹ ਦੇਖੋ ਤੁਸੀਂ, ਰੇਟ ਵੀ ਦੇਵਾਂਗੇ ਬਹੁਤ ਹੀ ਜਾਇਜ਼, ਹਰ ਇੱਕ ਚੀਜ਼ ਦੇ ਰੇਟ ਵੀ ਪੂਰੇ ਸੋਹਣੇ ਵਾਜਬ ਰੇਟਾਂ ਤੇ ਚੀਜ਼ਾਂ ਦੇਵਾਂਗੇ, ਸੇਲ ਦੇ ਰੇਟਾਂ ਤੇ। ਦੇਖੋ ਭਾਈ ਡਿਜ਼ਾਈਨਿੰਗ ਆ, ਦੇਖੋ ਜੀ, ਸੋਹਣੇ ਸੋਹਣੇ ਪ੍ਰਿੰਟ। ਦੇਖੋ ਬਰੀਕ ਬੂਟੀ ਦੇ ਵਿੱਚ ਬਹੁਤ ਸਾਰੇ ਡਿਜ਼ਾਈਨਿੰਗ ਬਹੁਤ ਜ਼ਿਆਦਾ ਦੇਵਾਂਗੇ ਭਾਈ ਇਹਦੇ ਵਿੱਚ। ਆਹ ਦੇਖੋ ਤੁਸੀਂ, ਵਧੀਆ ਸੋਹਣੇ ਸੋਹਣੇ ਬ੍ਰਾਂਡਾਂ ਦੇ ਸੂਟ ਨੇ ਸਾਰੇ, ਕੋਈ ਇਹ ਨਹੀਂ ਹੈ ਵੀ ਦੇਸੀ ਦੂਸੀ ਕੁਛ ਨਹੀਂ, ਸਾਰਾ ਓਰੀਜਨਲ, ਵਧੀਆ ਸੋਹਣੇ ਸੋਹਣੇ ਬ੍ਰਾਂਡਾਂ ਦਾ। ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਸਾਨੂੰ ਸੇਲ ਲੱਗਣ ਦਾ ਇੰਤਜ਼ਾਰ ਰਹਿੰਦਾ, ਵੀ ਸਾਨੂੰ ਸਸਤੇ ਸੂਟ ਗਰਮੀਆਂ 'ਚ ਪਾਉਣ ਵਾਸਤੇ, ਕੁਆਲਿਟੀ ਵਧੀਆ ਹੋਵੇ ਤੇ ਮਿਲਣ ਵੀ ਰੇਟ 'ਚ ਸਸਤੇ, ਉਹ ਸੂਟ ਲੈ ਕੇ ਆਏ ਹਾਂ ਆਪਾਂ ਤੁਹਾਡੇ ਵਾਸਤੇ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਬਿਲਕੁਲ ਅੱਧੇ ਰੇਟਾਂ 'ਤੇ ਦੇਵਾਂਗੇ ਬਿਲਕੁਲ ਇਹ ਚੀਜ਼ਾਂ ਜੀ। ਬਾਜ਼ਾਰ ਦੇ ਵਿੱਚ 500-500 ਰੁਪਏ ਦੀ ਕੀਮਤ ਹੈ ਇਹਨਾਂ ਸੂਟਾਂ ਦੀ। ਤੁਸੀਂ ਹਿਸਾਬ ਲਾ ਲਓ ਵੀ ਆਪਾਂ ਇੰਨਾ ਕੁ ਘੱਟ ਰੇਟ ਦੇਵਾਂਗੇ ਤੁਹਾਨੂੰ, ਤੁਹਾਡੀ ਰੂਹ ਖੁਸ਼ ਹੋ ਜੂ ਸਾਰੇ ਚੀਜ਼ਾਂ ਦਾ ਰੇਟ ਦੇਖ ਦੇਖ ਕੇ। ਦੇਖੋ ਡਿਜ਼ਾਈਨ ਪ੍ਰਿੰਟ ਸੋਹਣੇ ਤੋਂ ਸੋਹਣੇ ਨਾ। ਦੇਖੋ ਜੀ, ਫੁੱਲ ਲੈਸ ਤੇ ਇਹ ਸੂਟ ਲਾਵਾਂਗੇ ਭਾਈ, ਫੁੱਲ ਸੇਲ ਦਾ ਰੇਟ ਹੋਊਗਾ ਇਹਨਾਂ ਦਾ। Khalsa Cloth House, ਪਿੰਡ ਖਡਿਆਲ। ਜੇ ਕਿਸੇ ਭੈਣ ਭਰਾ ਨੇ ਬੰਦ ਦੀਆਂ ਬੰਦ ਫੱਟੀਆਂ ਇਸ ਤਰ੍ਹਾਂ ਲੈਣੀਆਂ ਨੇ ਬਿਨਾਂ ਕਟਾਏ, ਉਹਨਾਂ ਵਾਸਤੇ ਹੋਰ ਵੀ ਲੈਸ ਕਰ ਦਾਂਗੇ। ਜਿਹੜੇ ਬਿਨਾਂ ਫੱਟੀਆਂ ਲੈਣਗੇ, ਬਿਨਾਂ ਬੰਦ ਤੋਂ, ਬਿਨਾਂ ਕੱਟਣ ਤੋਂ, ਕੱਟ ਕੇ ਹੀ ਫੁੱਲ ਲੈਸ ਹੋਣਗੇ ਰੇਟ ਤਾਂ। ਪਰ ਜੇ ਕੋਈ ਬੰਦ ਦੀਆਂ ਬੰਦ ਫੱਟੀਆਂ ਲੈਣ ਵਾਲੇ ਭਰਾ ਨੇ, ਭੈਣ ਭਰਾ, ਉਹ ਵੀ ਸਾਡੇ ਨਾਲ ਕੰਟੈਕਟ ਕਰਨ, ਉਹਨਾਂ ਵਾਸਤੇ ਹੋਰ ਵੀ ਭਾਈ ਲੈਸ ਲੱਗੂ ਇਹ ਚੀਜ਼। ਇੱਕ ਆਪਣੇ ਕੋਲੇ ਆਉਂਦਾ ਆਹ ਵਾਲਾ ਦੁਪੱਟਾ। ਆਹ ਦੁਪੱਟਾ ਦੇਖੋ ਜੀ, ਬਹੁਤ ਵੱਡਾ ਦੁਪੱਟਾ ਇਹ, ਸਿਰਫ 100 ਰੁਪਏ ਦਾ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਦੇਵਾਂਗੇ ਆਪਾਂ। 100-100 ਰੁਪਏ ਦੇ ਦੁਪੱਟੇ। ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ। 150-150, 200-200 ਰੁਪਏ ਦੁਕਾਨਦਾਰ ਇਹਨੂੰ ਵੇਚੀ ਜਾਂਦੇ ਨੇ, ਪਰ ਆਪਾਂ ਤਾਂ Khalsa Cloth House ਤੇ ਫਾਇਦੇ ਕਰਨੇ ਨੇ ਫੁੱਲ। ਕੱਪੜੇ ਲਓ ਤੁਸੀਂ ਆਪਣੇ ਮਨਪਸੰਦ, ਦੇਖੋ ਜੀ, ਡਿਜ਼ਾਈਨਿੰਗ ਦੇਖੋ ਸੂਟਾਂ ਦੀ, ਪੂਰੀ ਸੋਹਣੀ ਡਿਜ਼ਾਈਨਿੰਗ, ਕੰਨੀ ਤੇ ਸਾਰੇ ਦੇ ਆਊ ਮੋਹਰ, ਐਨ ਬ੍ਰਾਂਡ ਦਾ ਕੱਪੜਾ ਆਊ ਜੀ ਸਾਰਾ। ਬਿਨਾਂ ਮੋਹਰ ਤੋਂ ਕੋਈ ਇੱਕ ਕੱਪੜਾ ਵੀ ਨਹੀਂ, ਇੱਕ ਵੀ ਨਹੀਂ, ਆਪਾਂ ਲੀਰ ਵੀ ਨਹੀਂ ਰੱਖਦੇ ਹੈਗੇ। ਦੇਖੋ ਸੋਹਣੇ ਪ੍ਰਿੰਟ, ਸੋਹਣੇ ਡਿਜ਼ਾਈਨ, ਆਹ ਦੇਖੋ ਜੀ ਡਿਜ਼ਾਈਨ। ਪ੍ਰਿੰਟ ਬਹੁਤ ਪਏ ਨੇ, ਹੋਰ ਵੀ ਦੇਵਾਂਗੇ ਤੁਹਾਨੂੰ ਇਹਨਾਂ ਤੋਂ ਇਲਾਵਾ, ਕਿਉਂਕਿ ਵੀਡੀਓ 'ਚ ਤਾਂ ਹੁਣ ਸਾਰੇ ਦਿਖਾਏ ਵੀ ਨਹੀਂ ਜਾਂਦੇ ਇੰਨੇ। ਦੇਖੋ, ਫੁੱਲ ਲੈਸ ਰੇਟਾਂ ਤੇ ਚੀਜ਼ਾਂ ਦੇਵਾਂਗੇ ਤੁਹਾਨੂੰ ਇਹ, ਤੁਸੀਂ ਆਪ ਖੁਸ਼ ਹੋ ਜਾਓਗੇ। ਸੋ ਸਾਡੇ ਨਾਲ ਤੁਸੀਂ ਕੰਟੈਕਟ ਨੰਬਰ ਥਰੂ ਵੀ ਕਰ ਸਕਦੇ ਹੋ, WhatsApp ਤੇ ਨੰਬਰ ਆਪਣਾ ਲਿਖਿਆ ਹੁੰਦਾ, ਸਕਰੀਨ ਤੇ ਚੱਲਦਾ, ਉਹ ਦੇਖ ਲਿਓ। ਤੇ ਆ ਕੇ Khalsa Cloth House, ਪਿੰਡ ਖਡਿਆਲ, ਕਿਲੇ ਵਾਲਾ ਗੁਰੂ ਘਰ, ਪਹਾੜਪੁਰ ਪੱਤੀ ਦੇ ਵਿੱਚ ਭਾਈ ਆਪਣੀ ਦੁਕਾਨ ਹੈ। ਕਈ ਕਨਫਿਊਜ਼ ਕਰਦੇ ਨੇ ਵੀ ਹਾਂ ਸਾਡੇ ਕੋਲ ਹੀ ਸੇਲ ਲੱਗੀ ਹੋਈ ਹੈ, ਆਪਣਾ ਨਾਂ ਵੇਚ ਕੇ ਤੇ ਹਾਂ ਵੀ ਸਾਡੇ ਕੋਲ ਹੀ ਪਹੁੰਚੋ, ਹਨਾ। ਪਰ ਆਪਣੇ Khalsa Cloth House ਹੈ ਪਿੰਡ ਖਡਿਆਲ ਦੇ ਵਿੱਚ, ਕਿਲੇ ਵਾਲੇ ਗੁਰੂ ਘਰ ਦੇ ਕੋਲ, ਪਹਾੜਪੁਰ ਪੱਤੀ ਦੇ ਵਿੱਚ ਪਹੁੰਚੋ। ਇਹ ਆਪਣੀ 2 ਨੰਬਰ ਪੋਰਸ਼ਨ ਦੇ ਵਿੱਚ ਅੱਜ ਆਪਾਂ ਇਹ ਪਹਿਲੀ ਵੀਡੀਓ ਪਾ ਰਹੇ ਹਾਂ ਮਾਲ ਦੀ, ਕਿਉਂਕਿ ਫਸਟ ਜਿਹੜਾ ਆਪਣਾ ਪੋਰਸ਼ਨ ਹੈਗਾ ਉਹ ਦੁਕਾਨ ਦੇ ਵਿੱਚ ਹੈ, ਫਰੰਟ ਆਪਣਾ ਸੜਕ ਦੇ ਉੱਪਰ ਲੱਗਦਾ, ਜਿਹੜੀ ਦੁਕਾਨ ਦੇ ਵਿੱਚ ਤੁਸੀਂ ਆਉਂਦੇ ਹੋ ਪਹਿਲਾਂ ਤੋਂ। ਤੇ ਇਹ 2 ਨੰਬਰ ਆਪਣਾ ਪੋਰਸ਼ਨ ਤਿਆਰ ਕੀਤਾ ਦੁਕਾਨ ਦਾ। ਆਉਣ ਵਾਲੇ ਟਾਈਮ ਤੁਹਾਨੂੰ ਪੂਰੀ ਦੁਕਾਨ ਵੀ ਦਿਖਾਵਾਂਗੇ ਜਿਹੜੀ ਆਪਾਂ ਅੰਦਰ ਨਵੀਂ ਬਣਾਈ ਹੈ। ਤੇ ਇਹ 2 ਨੰਬਰ ਆਪਣੇ ਪੋਰਸ਼ਨ ਦੇ ਵਿੱਚੋਂ ਵੀਡੀਓ ਆਪਾਂ ਪਹਿਲੀ ਬਣਾਈ ਹੈ ਇਹ ਵਿਸਾਖੀ ਦੇ ਦਿਹਾੜੇ ਤੇ। ਤੇ ਵਿਸਾਖੀ ਨੂੰ ਮੁੱਖ ਰੱਖਦੇ ਇਹ ਆਫਰ ਕੱਢਿਆ। ਜਿਹੜੇ ਭੈਣ ਭਰਾ ਕਹਿੰਦੇ ਆ ਵੀ ਗਰਮੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੂਟ ਪਾਟ ਜਾਂਦੇ ਨੇ, ਇਹ ਸੂਟ ਲੈ ਕੇ ਜਾਓ ਬਹੁਤ ਹੀ ਲੈਸ ਰੇਟਾਂ ਦੇ ਉੱਪਰ, ਜਿੰਨੇ ਮਰਜ਼ੀ ਬਦਲ ਬਦਲ ਕੇ ਸੂਟ ਪਾਓ ਭਾਈ, full quality, full less rate. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।